ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਹੋਣ ਜਾ ਰਹੀ ਹੈ ਜੀ। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਜਾਂ Facebook page ਤੇ ਵੀਡੀਓ ਵੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲੈਣ ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ ਜੀ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਤੁਹਾਡੇ ਲਈ ਬਿਲਕੁਲ ਪੂਰੀ ਠੰਡੀ ਸੀਲ ਵੈੜ, ਜਿਸ ਦੇ ਕਿ 6 ਦਿਨ ਬਾਕੀ ਹੈ ਜੀ ਸੂਣ ਦੇ। ਸੇਲ ਕੀਤੀ ਹੋਈ ਹੈ ਵੀਰ ਨੇ। ਮਾਲਕ ਦਾ ਨੰਬਰ ਨੋਟ ਕਰ ਸਕਦੇ ਹੋ, 9781315230। ਹਾਂਜੀ, 9781315230, ਇਸ ਨੰਬਰ ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਬਿਲਕੁਲ ਠੰਡੀ ਸੀਲ ਹੈ ਜੀ। ਇਹ ਦੇਖੋ ਤੁਸੀਂ, ਵੀਰ ਇਦਾਂ ਹੀ ਟੱਚ ਕਰ ਰਿਹਾ ਹਰ ਜਗ੍ਹਾ ਤੋਂ ਤੇ ਕੋਈ ਛੱਡ ਨਹੀਂ, ਕੁਛ ਨਹੀਂ ਆ ਤੇ ਬਿਲਕੁਲ ਠੰਡੀ ਸੀਲ ਹੈ ਜੀ। 6 ਦਿਨ ਬਾਕੀ ਹੈ ਜੇ ਸੂਣ ਦੇ ਤੇ ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਪਵਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।